ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? ਠੀਕ ਹੋ? ਉਮੀਦ ਕਰਦੀ ਹਾਂ ਸਾਰੇ ਠੀਕ ਹੀ ਹੋਵੋਗੇ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ। ਅੱਜ ਆਪਾਂ ਗੱਲ ਕਰਾਂਗੇ ਆਪਣੀ ਜ਼ਿੰਦਗੀ ਦੇ ਬਾਰੇ। ਆਪਣੀ ਜ਼ਿੰਦਗੀ ਦੇ ਵਿੱਚ ਜੋ ਵੀ ਦੁੱਖ ਸੁੱਖ, ਉਤਾਰ ਚੜ੍ਹਾਅ, ਖੁਸ਼ੀਆਂ ਗਮੀਆਂ ਆਉਂਦੀਆਂ ਨੇ, ਆਪਾਂ ਸਾਰੀਆਂ ਮੁਸੀਬਤਾਂ ਨੂੰ ਹੱਸ ਕੇ ਲੰਘਾਉਂਦੇ ਹਾਂ, ਜ਼ਿੰਦਗੀ ਨੂੰ ਹੱਸ ਕੇ ਬਤੀਤ ਕਰਦੇ ਹਾਂ, ਰੋ ਕੇ, ਹੱਸ ਕੇ, ਜਿੱਦਾਂ ਦੀ ਵੀ ਜ਼ਿੰਦਗੀ ਹੁੰਦੀ ਆ, ਆਪਾਂ ਉਸ ਨੂੰ ਬਤੀਤ ਕਰਦੇ ਹੀ ਕਰਦੇ ਹਾਂ। ਅੱਜ ਆਪਾਂ ਆਪਣੀ ਜ਼ਿੰਦਗੀ ਦੀ ਛੋਟੀ ਜਿਹੀ ਕਹਾਣੀ ਦੱਸਣ ਲੱਗੇ ਹਾਂ, ਜੋ ਵੀ ਆਪਣੀ ਜ਼ਿੰਦਗੀ ਦੇ ਵਿੱਚ ਹੁੰਦਾ ਵਾ। ਚਲੋ ਜੀ, ਸ਼ੁਰੂ ਕਰਦੇ ਹਾਂ। ਕਿਸੇ ਨੇ ਬੜਾ ਸੋਹਣਾ ਲਿਖਿਆ ਏ ਕਿ ਪਿਆਸ ਲੱਗੀ ਸੀ। ਪਿਆਸ ਇੰਨੀ ਗਜ਼ਬ ਦੀ ਲੱਗੀ ਸੀ ਨਾ, ਪਾਣੀ ਤਾਂ ਸੀ ਕੋਲੇ, ਪਰ ਪਾਣੀ ਦੇ ਵਿੱਚ ਜ਼ਹਿਰ ਸੀ। ਪੀਂਦਾ ਤਾਂ ਮਰ ਜਾਂਦਾ, ਨਾ ਪੀਂਦਾ ਤਾਂ ਤਾਂ ਵੀ ਮਰ ਜਾਂਦਾ। ਬਸ ਇਹੀ ਦੋ ਮਸਲੇ ਜ਼ਿੰਦਗੀ ਦੇ ਹੱਲ ਨਾ ਹੋਏ, ਨਾ ਹੀ ਨੀਂਦ ਪੂਰੀ ਹੋਈ ਤੇ ਨਾ ਹੀ ਸੁਪਨੇ ਪੂਰੇ ਹੋਏ। ਵਕਤ ਨੇ ਕਿਹਾ, ਕਾਸ਼ ਥੋੜ੍ਹਾ ਹੋਰ ਸਬਰ ਹੁੰਦਾ। ਸਬਰ ਨੇ ਕਿਹਾ, ਕਾਸ਼ ਥੋੜ੍ਹਾ ਹੋਰ ਵਕਤ ਹੁੰਦਾ। ਸ਼ਿਕਾਇਤਾਂ ਤਾਂ ਬਹੁਤ ਹੈ ਜ਼ਿੰਦਗੀ ਤੇਰੇ ਨਾਲ, ਪਰ ਚੁੱਪ ਇਸ ਲਈ ਹਾਂ ਕਿ ਜੋ ਦਿੱਤਾ ਤੂੰ ਸਾਨੂੰ ਜ਼ਿੰਦਗੀ ਵਿੱਚ, ਬਹੁਤਿਆਂ ਨੂੰ ਤਾਂ ਉਹ ਵੀ ਨਸੀਬ ਨਹੀਂ ਹੁੰਦਾ। ਕਈ ਜ਼ਿੰਦਗੀ ਜਿਉਂਦੇ ਆਪਣੀ ਅਣਖ ਨਾਲ, ਕਈ ਚੰਦ ਪੈਸਿਆਂ ਪਿੱਛੇ ਜ਼ਮੀਰ ਵੇਚ ਦਿੰਦੇ ਨੇ ਆਪਣਾ। ਜੋ ਦੇਸ਼ ਦੀ ਖਾਤਰ ਆਪਣੇ ਬਲੀਦਾਨ ਦਿੰਦੇ, ਉਹ ਸੱਚੇ ਸਿਪਾਹੀ ਹੁੰਦੇ ਆ ਆਪਣੇ ਦੇਸ਼ ਦੇ। ਕੀ ਦੇਣਗੇ ਉਹ ਸਾਥ ਆਪਣਿਆਂ ਦਾ, ਜੋ ਆਪਣਿਆਂ ਦਾ ਸਿਵਾ ਸੇਕ ਕੇ ਲਈ ਸੇਕਦੇ ਨੇ। ਲੱਖ ਲਾਹਨਤਾਂ ਐਸੇ ਆਪਣਿਆਂ ਦੇ, ਜੋ ਪੈਸੇ ਦੀ ਖਾਤਰ ਆਪਣਿਆਂ ਦਾ ਵਿਸ਼ਵਾਸ ਵੇਚਦੇ ਨੇ। ਕਈ ਗੈਰ ਹੋ ਕੇ ਵੀ ਆਪਣੇ ਬਣ ਜਾਂਦੇ, ਕਈ ਆਪਣੇ ਹੋ ਕੇ ਵੀ ਆਪਣੇ ਨਹੀਂ ਬਣਦੇ। ਉਮਰ ਤੁਰਦੀ ਤੁਰਦੀ ਬਹੁਤ ਕੁਝ ਸਿਖਾਉਂਦੀ ਆ, ਬਹੁਤ ਕੁਝ ਸਮੇਟਦੀ ਆ। ਸਾਡਾ ਬਚਪਨ, ਸਾਡੀ ਜਵਾਨੀ, ਸਾਡਾ ਗਰੂਰ, ਬੇਫਿਕਰੀ ਵਾਲੇ ਪਲ, ਪਤਾ ਨਹੀਂ ਲੱਗਦਾ ਕਦੋਂ ਬੱਚਿਆਂ ਵਾਲੀ ਜਿੱਦ ਕਰਦੇ ਕਰਦੇ ਸਾਨੂੰ ਸਭ ਕੁਝ ਸਹਿਣਾ ਆ ਜਾਂਦਾ ਵਾ। ਪਤਾ ਨਹੀਂ ਕਦੋਂ ਅਸੀਂ ਸਾਰਾ ਕੁਛ ਭੁੱਲ ਜਾਂਦੇ ਹਾਂ। ਅਲਬੇਲੇਪੁਣੇ ਪਤਾ ਨਹੀਂ ਕਿੱਥੇ ਲੈ ਜਾਂਦੀ ਹੈ ਸਾਡੀ ਜ਼ਿੰਦਗੀ। ਸਾਡੀ ਵੱਧਦੀ ਉਮਰ ਜ਼ਿੰਮੇਵਾਰੀਆਂ ਨਾਲ ਅਜਿਹੀ ਸਾਂਝ ਬਣਾ ਲੈਂਦੀ ਹੈ, ਜੋ ਮਰਦੇ ਦਮ ਤੱਕ ਕਦੇ ਨਹੀਂ ਟੁੱਟਦੀ। ਹੌਲੀ ਹੌਲੀ ਦਿਲ ਦੀਆਂ ਖਵਾਹਿਸ਼ਾਂ ਵੀ ਮਰਦੀਆਂ ਜਾਂਦੀਆਂ ਨੇ। ਲੱਗਦੀਆਂ ਇੱਦਾਂ ਨੇ ਕਿ ਬਸ ਜ਼ਿੰਦਗੀ 'ਚ ਕੁਛ ਵੀ ਨਹੀਂ ਰਿਹਾ ਹੁਣ। ਖਾਣ ਪੀਣ, ਪਹਿਨਣ ਦਾ ਸ਼ੌਂਕ ਵੀ ਖਤਮ ਹੋ ਜਾਂਦੇ ਨੇ। ਬਰੋਲਿਆਂ ਵਾਂਗ ਉੱਡਣ ਵਾਲਾ ਇਨਸਾਨ ਆਪਣਾ ਆਪ ਸੰਭਾਲਣ ਤੋਂ ਵੀ ਅਸਮਰੱਥ ਹੋਣ ਲੱਗਦਾ ਵਾ। ਹੌਲੀ ਹੌਲੀ ਹੱਡੀਆਂ ਦੀ ਮੁੱਠ ਪਿੰਜਰੇ ਵਿੱਚ ਕੈਦ ਪਰਿੰਦੇ ਵਾਂਗੂ ਆਪਣੀ ਜ਼ਿੰਦਗੀ ਦੇ ਆਖਰੀ ਪਲ ਗੁਜ਼ਾਰਦੀ ਹੈ। ਅੰਤ ਵਿੱਚ ਰੂਹ ਵੀ ਸਰੀਰ ਨੂੰ ਛੱਡ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੰਦੀ ਹੈ। ਰੂਹ ਖੁਸ਼ ਹੋਵੇ ਤਾਂ ਦਰਦ ਵੀ ਮਿੱਠੜੇ ਜਾਪਣ ਜੀ, ਮਨ ਉੱਠ ਜਾਵੇ ਤਾਂ ਖੁਸ਼ੀਆਂ ਵੀ ਜ਼ਹਿਰ ਲੱਗਦੀਆਂ ਨੇ। ਹੁਣ ਸਿਵਿਆਂ ਵੱਲ ਨੂੰ ਤੁਰ ਚੱਲਿਆ ਮੈਂ, ਹੁਣ ਸਿਵਿਆਂ ਵੱਲ ਨੂੰ ਤੁਰ ਚੱਲਿਆ ਮੈਂ, ਕਰ ਜ਼ਿੰਦਗੀ ਦੇ ਸ਼ੋਸ਼ੇ ਪੂਰੇ ਜੀ। ਹੁਣ ਰਿਸ਼ਤੇ ਸਿਰੇ ਚੜ੍ਹਾ ਲਏ ਨੇ, ਕੁਝ ਛੱਡ ਚੱਲਿਆ ਵਿੱਚ ਅਧੂਰੇ ਜੀ। ਨਾਮ ਕਮਾਇਆ, ਘਰ ਕਮਾਇਆ, ਕਮਾਇਆ ਬਹੁਤ ਵੱਡਾ ਕਾਰੋਬਾਰ ਜੀ। ਹੁਣ ਸਮਾਂ ਆ ਗਿਆ, ਆਵਾਜ਼ ਪੈ ਗਈ, ਸਭ ਛੱਡਿਆ ਚੱਲ ਅੱਧ ਵਿਚਕਾਰ ਜੀ। ਚਾਰ ਮੋਢੇ ਤੇ ਇੱਕ ਅਰਥੀ, ਅਖੀਰ ਇਹੀ ਇੱਕ ਕਹਾਣੀ ਏ। ਦੌਲਤ ਦਾ ਕਾਹਦਾ ਮਾਣ ਕਰੀਦਾ, ਇੱਥੇ ਹੀ ਰਹਿ ਜਾਣਾ ਏ। ਕਦਰ ਜਜ਼ਬਾਤਾਂ ਦੀ ਕਰਨੀ ਸਿੱਖ, ਨਾ ਪੈਸੇ ਪਿੱਛੇ ਭੱਜ। ਇਸ ਕਿਰਾਏ 'ਤੇ ਮਿਲੀ ਜ਼ਿੰਦਗੀ ਦਾ ਮੌਤ ਹੀ ਸੱਚ ਹੈ।